ਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਨਿੱਕੇ ਜਿਹੇ ਵਲੌਗ 'ਚ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਕੱਢ ਰਹੇ ਆਂ ਮੋਟਰ, ਸਾਡੀ ਮੋਟਰ ਖਰਾਬ ਹੋ ਗਈ ਤੇ ਹੁਣ ਲਾਉਣਾ ਸੀ ਪਾਣੀ, ਤਾਂ ਹੀ ਅਸੀਂ ਅੱਜ ਕੱਢਾਂਗੇ ਮੋਟਰ। ਸਾਡੇ ਨਾਲ ਰਹੋ ਜੁੜੇ, ਤੁਹਾਨੂੰ ਦਿਖਾਉਣੇ ਆ ਜਾ ਕੇ।
ਹਾਂਜੀ, ਅਸੀਂ ਟਰੈਕਟਰ ਦੇ ਮਗਰ ਗੇੜੀ ਪਾ ਕੇ ਲਿਆਏ ਸੀ, P2 ਵਾਲੀ ਗੇੜੀ, ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਕੀ ਹੋਇਆ ਮੋਟਰ ਨੂੰ। ਸਾਡੇ ਨਾਲ ਰਹੋ ਜੁੜੇ, ਅਸੀਂ ਸਾਰੀ ਜਾਣਕਾਰੀ ਦੇਵਾਂਗੇ ਵੀ ਮੋਟਰ 'ਚ ਕੀ ਨੁਕਸ ਹੈ। ਤੇ ਆਹ ਤਾਰ ਟੁੱਟੀ ਸੀਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ। ਤਾਰ ਵਿੱਚ ਇਹਨੇ ਜਦੋਂ ਤਾਰ ਵਿੱਚ ਹੀ ਮੱਚ ਮੱਚ ਗਈ ਸੀ, ਅੱਗ ਅੱਗ ਲੱਗ ਗਈ ਸੀ ਤੇ ਪੈਪ ਵੀ ਵਾਹਵਾ ਉਹ ਨੇ ਵਿੱਚੋਂ ਖਰਾਬ ਵੀ, ਮਤਲਬ ਅੱਗ ਅੱਗ ਲੱਗੀ ਹੁੰਦੀ ਹੈ ਜਿਵੇਂ ਉਵੇਂ। ਤੇ ਅਸੀਂ ਹੁਣ ਪਾਵਾਂਗੇ ਨਵੀਂ ਤਾਰ, ਉਹ ਵੀਡੀਓ ਆਊਗੀ ਪਾਰਟ 2 'ਚ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਧੰਨਵਾਦ।